ਆ ਦੁੱਧ ਵਿੱਕੀ ਦੇਖ ਆਪਾਂ ਤੋਂ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਪੇਰਾ ਦੇਖੋ ਮੱਝ ਦੀ ਜੇ ਰਪਈ ਪਈ ਐ ਇਹਦਾ ਆ ਦੇਖੀ ਬਣ ਗਿਆ ਹੋਰ ਤਰੀਕੇ ਨਾਲ ਗੱਸੂ ਹੋਰ ਹੋਰ ਬੰਨੂ ਤੇ ਦੇਖੀ ਰਾਂ ਨੂੰ ਫੁੱਲ ਬਣੂ ਤੇ ਖੇਤ ਨਹੀਂ ਆਏ ਟੁੱਟ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਸਿੱਧੀ ਸਮਾਗ ਨੂੰ ਚੱਲ ਰਹੇ ਨੇ ਨਾ ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਜਾਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂਗਰ ਦੀ ਦੁਕਾਨ 'ਚ ਹੀ ਬੈਠਾ ਬਤਿੰਦਰਾ ਆ ਜਮੀ ਸਰਮੇ ਲਾਤੀ ਬਤਿੰਦਰਾ ਦੇਖ ਲਓ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਉਹਨਾਂ ਦਾ ਮੈਂ ਤਾਂ ਕਰੇ ਦੇਖਿਆ ਨਹੀਂ ਵੀ ਐਜਾ ਕੁਝ ਬਣਦੇ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗਾਲ ਪੈੰਗਾ ਯਾਰ ਦੱਸੋ ਹੁਣ ਇਹ ਸਹੀ ਆ ਕਿ ਗਲਤ ਆਏ ਤੁਸੀਂ ਆਪ ਹੀ ਲਾ ਲਓ ਸਾਹਿਬ ਸਮਝ ਤੋਂ ਬਾਹਰ ਆ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤੇ ਦੇਖ ਲਓ ਹੁਣ ਕੀ ਚੀਜ਼ ਤਾਂ ਵਧੀਆ ਦੇ ਦੋ ਭਾਈ ਯਾਰ ਰੇਟ ਲਾਉਣਾ ਉਹੀ ਗੱਲ ਆ ਵੀ ਮਾੜਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲੋ ਯਾਰ ਬੈਠੇ ਵੀ ਗੁਰੂ ਘਰ ਚ ਪਤੰਦਰੋਂ ਤੁਸੀਂ ਗੁਰੂ ਘਰ ਨਾਲੇ ਠੱਗੀਆਂ ਲਾਈ ਜਨੋਂ ਮੈਂ ਤਾਂ ਹਰਾਣਾ ਯਾਰ ਮਾੜੀ ਮੋਟੀ ਸ਼ਰਮ ਕਰ ਲੋ ਇਹੀਆਂ ਚੀਜ਼ਾਂ ਨੂੰ ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਪਹਿਲਾਂ ਤਾਂ ਲੋਕਾਂ ਨੂੰ ਦੇਜੇ ਪਾਣੀ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ ਚ ਪਿੰਡ ਦੇ ਨਾਲੇ ਸੇਵਾ ਕਰੀ ਆ ਠੀਕ ਆ ਤੁਸੀਂ ਪਹਿਨਾਂ ਨੂੰ ਪਾਪ ਕਰੇ ਗਾਣਾ ਨਿਕਲ ਜਣੇ ਮੈਥੋਂ ਤੁਸੀਂ ਪਾਪ ਕਰੇਗਾ ਕੀ ਕਿੰਨਾ ਕੱਢ ਲੇ ਉਹਦੇ ਵਿੱਚੋਂ ਹਜ਼ਾਰ ਕੱਢ ਲੇਉਗਾ ਕਿੰਨਾ ਲੈ ਤੈਨੂੰ ਤੁਸੀਂ ਆਪਾਂ 20 ਕਿਲੋ 20 ਕਿਲੋ ਦੁੱਧ ਲੈਤਾ ਜੀ ਤਾਂ ਕਿੰਨੇ ਗਰਾ ਹੋਇਆ ਲੈ 4 474 ਕੋਠੀ ਵੇਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਂ ਕਿ ਇਹਨੂੰ ਪ੍ਰਾਈਵਟ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਐ ਕੋਈ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕ ਨਿਕ ਬੱਚਾ ਬੀਤਾ ਬੀਜਣਾ ਚ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਤੇ ਰਹਿਣਾ ਨਾਲੇ ਤੂੰ ਗੁਰੂ ਘਰ ਦੇ ਨਾਲ ਤੂੰ ਆਹ ਕੁਸ ਬਹੋ ਕਰ ਰਿਹਾ ਯਾਰ ਦੇਖ ਹਨ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਂਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀਆਂ ਹੁੰਦੀਆਂ ਸਾਡੀਆਂ ਦਾ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲੋ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ ਕਮੇਡੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਆ ਤੇ ਪਿੰਡ ਦੇਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਸੀਂ ਕੁੱਤੀਆਂ ਰੱਖ ਦਿਆਂ ਅਸੀਂ ਕੁੱਤੀਆਂ ਰੱਖ ਦਿਆਂ। ਕਿਹੜੇ ਡੰਗਰ ਨੇ? ਆ ਕੇ ਦੇਖਣ ਕਰੀ ਸੁਧਰੀ ਬੱਤਰੀ। ਹੈਂ? ਅਮਲਾਵਾ ਲੈ ਉਹ ਸਾਰੇ ਇਹਦਾ ਫੁੱਦੂ ਕਰਾਈਆਂ ਨੇ। ਨਾ ਨਾ ਚਾਰ ਕੀਨੇ ਦੋੜਿਆ ਖੋਲਾ ਭੈਣ ਤੇ ਤਸੀ ਬਣਾਉਂਦਾ ਢੋਲ ਪਰਦਾ ਇੱਥੋਂ ਤੂੰ ਅਜਾ ਪਨੀਰੇ ਨਹੀਂ ਬਣਦਾ ਤੇਰੀ ਭੈਣ ਦਾ ਸੋਲਾ ਬਣਦਾ ਹੈ ਲੈ ਲੈਣੇ ਤੇ ਏਡੀ ਠੱਗੀ ਏਡੀ ਠੱਗੀ ਜਵਾਕਾਂ ਨਾਲ ਉਹ ਕਹੇ ਤੂੰ ਹੀ ਜੁੜੀ ਇਕੱਠੀ ਕਰੀਏ ਨਾ ਚਾਰਜ ਬਚਾਰਾ ਨਹੀਂ ਉਹ ਗੁਰੂ ਤਾਂ ਉਹ ਮਾਤਮਾ ਕੇ ਪਵਾੜ ਦੇਣਾ ਨਹੀਂ ਠੀਕ ਆ ਲੈ ਆ ਜਰਾ ਐਨਾ ਨਰਕਾਈਆ ਗੱਲਾਂ ਲੜਿਓ ਬੁੱਧੂਆ ਪੰਡਾਲੇ ਹੋ ਮੇਰੇ ਬਾਗ ਦੇ ਵੀ ਇੰਨਾ ਜਾਨ ਵਕਰੇ ਕਿੰਨੇ ਘਟਾ ਹੋਰ ਠੱਗੇ ਜਾਨ उन एडा एड जवाबू के मिलंदा